ਭੁਲੱਥ ਦੀ ਸੈਕਰਡ ਹਾਰਟ ਚਰਚ ਵੱਲੋਂ ਗੁੱਡ ਫਰਾਈਡੇ ਦੇ ਪਵਿੱਤਰ ਮੌਕੇ ਤੇ ਕੱਢੀ ਗਈ ਸ਼ੋਭਾ ਯਾਤਰਾ ਯਿਸੂ ਮਸੀਹ ਦੀਆਂ ਕੁਰਬਾਨੀਆਂ ਅਤੇ ਸਿੱਖਿਆਵਾਂ ਨੂੰ ਯਾਦ ਕਰਾਉਂਦੇ ਹੋਏ ਫ਼ਾਦਰ ਰਾਮੋਡ ਮਾਰੀਓ ਨੇ ਦੱਸਿਆ ਕਿ ਯਿਸੂ ਮਸੀਹ ਸਾਡੀ ਖਾਤਰ ਕੁਰਬਾਨ ਹੋ ਗਿਆ ਤਾਂ ਜੋ ਅਸੀਂ ਬਚਾਏ ਜਾ ਸਕੀਏ। ਸਾਨੂੰ ਲੋੜ ਹੈ ਉਹਨਾਂ ਦੀ ਸਿੱਖਿਆਵਾਂ ਤੇ ਚੱਲਣ ਦੀ, ਪਿਆਰ, ਬਲੀਦਾਨ ਦੇ ਅਤੇ ਸਬਰ ਨੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੀਏ। ਪੱਤਰਕਾਰ ਸਾਹਨੀ ਦੀ ਖਾਸ ਰਿਪੋਰਟ।
ਤੁਹਾਡੇ ਨਾਲ ਹੋਵੇ। ਅਤੇ ਤੁਹਾਡੀ ਰੂਹ ਨਾਲ ਵੀ ਹੋਵੇ। ਮੁਕਤੀਮਾਨ ਦਾ ਪਾਕ ਸਾਰਿਆਂ ਨਾਲ ਹੋਵੇ।
ਮਸੀਹ ਵਿੱਚ ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਅੱਜ ਦਾ ਸਾਡਾ ਇਹ ਸ਼ੋਭਾ ਯਾਤਰਾ ਦਾ ਮੇਨ ਵਿਸ਼ਾ ਹੈ ਗੁੱਡ ਫਰਾਈਡੇ ਦੇ ਮੌਕੇ ਦੇ ਉੱਤੇ ਜੋ ਅਸੀਂ ਪਿੰਡ ਮਾਡਲ ਟਾਊਨ ਤੋਂ ਇਸ ਭੁਲੱਥ ਤੱਕ ਪੈਦਲ ਸ਼ੋਭਾ ਯਾਤਰਾ ਕੀਤੀ ਗਈ ਹੈ, ਜਿਸ ਦੀ ਅਗਵਾਈ ਸਾਡੇ ਪੈਰਿਸ਼ ਪ੍ਰੀਸਟ ਮਾਨਯੋਗ ਫਾਦਰ ਰੋਮੋਲਡ ਮਾਰੀਓ ਜੀ ਦੇ ਦੁਆਰਾ ਕੀਤੀ ਗਈ ਹੈ। ਸਾਡੀ ਇਸ ਸ਼ੋਭਾ ਯਾਤਰਾ ਦਾ ਮੇਨ ਮਕਸਦ ਇਹੀ ਹੈ ਕਿ ਅਸੀਂ ਪ੍ਰਭੂ ਯੀਸ਼ੂ ਦੀ ਜੋ ਅੱਜ ਤੋਂ 2025 ਸਾਲ ਪਹਿਲਾਂ ਸਲੀਬੀ ਕੁਰਬਾਨੀ ਦਿੱਤੀ ਗਈ, ਪ੍ਰਭੂ ਯੀਸ਼ੂ ਨੇ ਸਾਰੇ ਸੰਸਾਰ ਦੀ ਮੁਕਤੀ ਦੇ ਲਈ, ਸਾਰੇ ਸੰਸਾਰ ਦੇ ਗੁਨਾਹਾਂ ਦੇ ਲਈ ਆਪਣੇ ਬਦਨ ਅਤੇ ਲਹੂ ਦੀ ਕੁਰਬਾਨੀ ਸਲੀਬ ਉੱਤੇ ਦਿੱਤੀ, ਜੋ ਕਿ ਕਲਵਰੀ ਪਹਾੜ ਤੇ ਦਿੱਤੀ ਗਈ ਹੈ। ਔਰ ਇਹ ਕੁਰਬਾਨੀ ਦੇ ਦੁਆਰਾ ਪ੍ਰਭੂ ਸਾਨੂੰ ਸੰਦੇਸ਼ ਦਿੰਦਾ ਹੈ ਕਿ ਅਸੀਂ ਵੀ ਆਪਣੇ ਵੈਰੀਆਂ ਨੂੰ ਮਾਫ ਕਰੀਏ, ਇੱਕ ਦੂਜੇ ਨੂੰ ਪਿਆਰ ਕਰੀਏ, ਸਮਝੌਤੇ ਦੀ ਰਾਹ ਤੇ ਚੱਲੀਏ। ਸੋ ਪ੍ਰਭੂ ਯੀਸ਼ੂ ਦੇ ਇਹਨਾਂ ਵਚਨਾਂ ਦੇ ਰਾਹੀਂ ਖੁਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦੇਵੇ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਉੱਤੇ, ਆਮੀਨ।
ਅੱਜ ਦਾ ਵਿਸ਼ਾ ਪ੍ਰਭੂ ਯਿਸੂ ਮਸੀਹ ਦਾ ਦੁੱਖ ਭੋਗ। ਇਸ ਦੁੱਖ ਭੋਗ ਦੇ ਵਿੱਚ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਪ੍ਰਭੂ ਯਿਸੂ ਮਸੀਹ ਦਾ, ਜਿਸ ਨੇ ਸਾਰਿਆਂ ਨੂੰ ਹਿੰਮਤ ਤੇ ਤਾਕਤ ਬਖਸ਼ੀ, ਜੋ ਪਿੰਡ ਮਾਡਲ ਟਾਊਨ ਤੋਂ ਚੱਲ ਕੇ ਕੈਥੋਲਿਕ ਚਰਚ ਵਿੱਚ ਪਹੁੰਚੇ ਹੈ, ਸੈਕਰਡ ਹਾਰਟ ਵਿੱਚ ਪਹੁੰਚੇ ਹਨ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਫਾਦਰ ਜੀ ਦਾ ਵੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਇਹ ਸਾਰਾ ਉਪਰਾਲਾ ਕੀਤਾ ਗਿਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਿਸਟਰ ਸਾਹਿਬਾਨ ਦਾ, ਬਾਬੂ ਸਾਹਿਬਾਨ ਕਾ, ਸਾਰੀ ਸੰਗਤ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਵੱਡਾ ਸਹਿਯੋਗ ਦਿੱਤਾ। ਸਭ ਤੋਂ ਲਾਸਟ ਮੈਂ ਕਰਦਾ ਹਾਂ ਸਾਰੀ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਹਨ।
ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਸਾਰੀ ਦੁਨੀਆ ਦੇ ਲਈ ਸੂਲੀ ਤੇ ਚੜਾਇਆ ਗਿਆ, ਉਹਨਾਂ ਨੇ ਇੱਕ ਆਪਣੀ ਕੁਰਬਾਨੀ ਦਿੱਤੀ। ਇਸ ਲਈ ਇਹ ਅੱਜ ਦਾ ਦਿਨ ਜਿਹੜਾ ਬਹੁਤ ਮਹੱਤਵ ਤੇ ਸਾਰਿਆਂ ਨਾਲੋਂ ਉੱਤਮ ਹੁੰਦਾ ਹੈ, ਕਿਉਂਕਿ ਹਰ ਬੰਦਾ ਜਿਹੜਾ ਆ ਇਹ ਕੰਮ ਨਹੀਂ ਕਰ ਸਕਦਾ। ਉਹ ਖੁਦ ਖੁਦਾ ਸੀ, ਉਸਨੇ ਤਦ ਇਹ ਕੰਮ ਕੀਤਾ, ਸਾਰੀ ਦੁਨੀਆ ਲਈ ਆਪਣੀ ਜਾਨ ਦੇ ਦਿੱਤੀ।
ਬਾਕੀ ਬਹੁਤ ਸਾਰੇ ਰਹਿਬਰ ਵੀ ਆਏ, ਕਿਸੇ ਦੇ ਬਾਰੇ ਅਸੀਂ ਬੁਰਾ ਤਾਂ ਨਹੀਂ ਕਹਿ ਸਕਦੇ, ਪਰ ਹਰ ਬੰਦੇ ਨੇ ਆਪੋ ਆਪਣੇ ਮੁਤਾਬਕ ਕੰਮ ਕੀਤਾ। ਪ੍ਰਭੂ ਯਿਸੂ ਨੇ ਸਾਰਿਆਂ ਨਾਲੋਂ ਅਲੱਗ ਕੰਮ ਕਰਕੇ ਦਿਖਾਇਆ ਕਿ ਆਪਣੀ ਜਾਨ ਆਪਣੇ ਲੋਕਾਂ ਦੇ ਪਿਆਰ ਦੇ ਲਈ ਦਿੱਤੀ। ਮੌਤ ਤੱਕ ਤਸੀਹੇ ਸਹਿ ਕੇ ਵੀ, ਸਲੀਬ ਤੇ ਚੜ੍ਹ ਕੇ ਵੀ ਦੁਨੀਆ ਦੇ ਲਈ ਉਹਨੇ ਆਪਣੀ ਕੁਰਬਾਨੀ ਦਿੱਤੀ। ਬੋਲੋ ਜੀ, ਤੁਸੀਂ ਬੋਲੋ ਜੀ, ਬੋਲੋ।
ਡਾਕਟਰ ਸਾਹਿਬ ਬੋਲੋ।